ਲਗਭਗ 16 ਦਿਨ, ਉਹ ਸਮਾਂ ਜਦੋਂ ਪੂਰਾ ਮਾਤਲੋਕ ਧਾਰਮਿਕ ਰੰਗਣ 'ਚ ਰੰਗਿਆ ਪਿਆ ਸੀ। ਲਗਭਗ ਸਭ ਨੇ ਆਪਣਾ ਸਾਰਾ ਤਾਣ ਲਾਇਆ, ਸਾਰੀ ਤਾਕਤ ਸਰਵ ਪਿਤਰਾਂ ਕੋਲ ਭੁੱਲਾਂ ਬਖਸ਼ਾਉਣ 'ਚ ਲਗਾ ਦਿੱਤੀ। ਕੀ ਤੁਸੀਂ ਸਹਿਮਤ ਹੋ ਨਾ ਇਸ ਗੱਲ ਨਾਲ? ਡਾਕਟਰ 13 ਕੌਰ ਦਾ ਯਕੀਨ ਕਰਿਓ, ਤੁਹਾਡੀ ਇਹ ਸ਼ਰਧਾ ਆਉਣ ਵਾਲੇ ਸਮੇਂ 'ਚ ਰੰਗ ਜ਼ਰੂਰ ਦਿਖਾਏਗੀ। ਪਿਤਰਲੋਕ ਤੋਂ ਸੂਖਮ ਐਨਰਜੀ ਦੇ ਰੂਪ 'ਚ ਮਾਤਲੋਕ ਪਹੁੰਚੇ ਪਿਤਰਾਂ ਦੀ ਘਰ ਵਾਪਸੀ 'ਚ ਬਸ ਕੁਝ ਹੀ ਘੰਟੇ ਬਾਕੀ ਰਹਿ ਗਏ ਹਨ। ਮੋਹ ਦੀਆਂ ਤੰਦਾਂ ਹੁਣ ਮੁੜ ਅਗਲੇ ਸਾਲ ਹੀ ਜੁੜਨਗੀਆਂ। ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਪਿਤਰ ਪੱਖ ਸੀਰੀਜ਼ ਦੀ ਆਖਰੀ ਪਰ ਬੇਹੱਦ ਅਹਿਮ ਵੀਡੀਓ। ਗੱਲ ਸੁਣੋ, ਜਦੋਂ ਕਿਸੇ ਦੇ ਆਉਣ ਦੀ ਖਬਰ ਮਿਲਦੀ ਆ ਤੇ ਮਨ ਖੁਸ਼ੀ ਨਾਲ ਲਬਾਲਬ ਭਰ ਜਾਂਦਾ। ਕੋਈ ਆਉਂਦਾ ਮਨ ਬੜਾ ਖੁਸ਼ ਹੁੰਦਾ। ਜਦੋਂ ਕੁਝ ਦਿਨ ਰਹਿ ਕੇ ਉਹ ਵਿਛੜਦਾ ਤਾਂ ਮਨ ਭਾਵੁਕ ਹੁੰਦਾ ਹੀ ਹੈ ਨਾ। ਸੋ ਪਿਤਰਲੋਕ ਮਾਤਲੋਕ 'ਚ ਸਮੁੱਚੇ ਰੂਪ 'ਚ 16 ਦਿਨ ਮਰਜ ਹੋ ਗਿਆ। ਇਸ ਮਰਜਰ ਤੋਂ ਬਾਅਦ ਹੁਣ ਫੇਰ ਖਾਲੀ ਦੇ ਖਾਲੀ। ਵੱਡਿਆਂ ਦੀਆਂ ਅਸੀਸਾਂ ਮਿਲਣੀਆਂ ਬਹੁਤ ਮੁਸ਼ਕਲ ਹੁੰਦੀਆਂ। ਜਿਨ੍ਹਾਂ ਨੇ ਪਿੱਤਰ ਮਨਾ ਲਏ, ਆਉਣ ਵਾਲੇ ਸਮੇਂ 'ਚ ਹੌਲੀ ਹੌਲੀ ਪਤਾ ਲੱਗੂਗਾ, ਇੱਕਦਮ ਨਹੀਂ, ਕਿ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਉਸ ਕਰਮ ਨੂੰ ਨਿਭਾਇਆ ਔਰ ਤੁਸੀਂ ਹੱਕਦਾਰ ਹੋ ਉਹਨਾਂ ਦੀਆਂ ਅਸੀਸਾਂ ਦੇ। ਮੈਂ ਜਾਣਦੀ ਹਾਂ ਇਹਨਾਂ ਦਿਨਾਂ ਦੌਰਾਨ ਤੁਸੀਂ ਸਰਾਧ ਵੀ ਕੀਤਾ ਤੇ ਤਰਪਣ ਵੀ ਕੀਤਾ, ਮਾਫੀ ਵੀ ਮੰਗੀ ਹੋਏਗੀ ਤੇ ਪਿਤਰਾਂ ਦੀ ਅਸੀਸ ਵੀ ਪ੍ਰਾਪਤ ਕੀਤੀ ਹੋਏਗੀ। ਪਰ ਸਵਾਲ ਇਹ ਆ ਕਿ ਕੀ ਤੁਸੀਂ ਵੈਦਿਕ ਨਿਯਮ ਅਨੁਸਾਰ ਉਹਨਾਂ ਨੂੰ ਇਹ 5 ਵਸਤੂਆਂ ਐਨਰਜੀ ਦੇ ਰੂਪ 'ਚ ਸਮਰਪਿਤ ਕੀਤੀਆਂ ਹਨ? ਮੈਨੂੰ ਪਤਾ ਤੁਸੀਂ ਖੁੰਝ ਗਏ, ਤੁਸੀਂ ਭੁੱਲ ਗਏ। ਜੇ ਸੱਚ ਹੈ ਕਿ ਤੁਸੀਂ ਭੁੱਲ ਗਏ ਤਾਂ ਆਓ ਫਿਰ ਆਖਰੀ ਮੌਕਾ, ਬਸ ਕੁਝ ਘੰਟੇ ਬਾਕੀ, ਕਿਤੇ ਭੁੱਲ ਨਾ ਜਾਣਾ ਕਿ ਤੁਸੀਂ ਕੀਤੇ ਆ ਇਹ ਕੰਮ, ਕਿਉਂਕਿ ਪਿਤਰ ਪੱਖ ਦਾ ਹੋ ਰਿਹਾ ਅੰਤ ਤੇ ਹੋ ਜਾਓ ਤੁਸੀਂ ਸਾਵਧਾਨ। ਆ ਜਾਓ ਮੇਰੇ ਨਾਲ ਵੀਡੀਓ ਦੇ ਅੰਤ ਤੱਕ ਬਣੇ ਰਹੋ। ਪਹਿਲੀ ਵਸਤ, ਪੰਜਾਂ ਵਸਤੂਆਂ ਚੋਂ ਪਹਿਲੀ ਵਸਤੂ ਅਨਾਜ ਹੈ। ਅਨਾਜ ਕਿਸੇ ਵੀ ਫਾਰਮ 'ਚ ਹੋ ਸਕਦਾ ਹੈ, ਚਾਵਲ, ਆਟਾ ਜਾਂ ਦਾਲਾਂ। ਇਹ ਪਿੱਤਰਾਂ ਦੀ ਭੁੱਖ ਦੀ ਸੰਤੁਸ਼ਟੀ ਦਾ ਪ੍ਰਤੀਕ ਹੁੰਦੀਆਂ ਹਨ। ਦੂਜੀ ਵਸਤੂ ਜੋ ਤੁਹਾਡੇ ਵੱਲੋਂ ਦੇਣੀ ਬਣਦੀ ਸੀ ਉਹ ਹੈ ਜਲ ਅਤੇ ਤਿਲ। ਪਾਣੀ ਜੀਵਨ ਦਾ ਪ੍ਰਤੀਕ ਹੈ ਤੇ ਕਾਲੇ ਤਿਲ ਪਾਪ ਨਾਸ਼ਕ, ਵੈਦਿਕ ਗ੍ਰੰਥਾਂ 'ਚ ਜ਼ਿਕਰ ਆਉਂਦਾ। ਇਕੱਠੇ ਜਦੋਂ ਮਿਲ ਜਾਂਦੇ ਆ ਤਾਂ ਇਹ ਤਰਪਣ ਦੀ ਸਭ ਤੋਂ ਪ੍ਰਭਾਵਸ਼ਾਲੀ ਵਸਤੂ ਬਣਦੇ ਆ। ਸੋ ਤਿਲਾਂਜਲੀ ਤੁਸੀਂ ਦੇ ਦਿੱਤੀ ਹੈ, ਜਲ ਅਰਪਣ ਕਰ ਦਿੱਤਾ, ਤਰਪਣ ਕਰ ਦਿੱਤਾ। ਤੀਸਰੀ ਵਸਤੂ ਜੋ ਤੁਸੀਂ ਦੇਣੀ ਸੀ ਜਾਂ ਤੀਜਾ ਕੰਮ ਜੋ ਤੁਸੀਂ ਕਰਨਾ ਸੀ ਪਰ ਕੀਤਾ ਨਹੀਂ ਹੋਏਗਾ, ਉਹ ਹੈ ਵਸਤਰ ਦਾਨ ਕਰਨੇ।
ਸਰਬ ਪਿੱਤਰਾਂ ਦੇ ਸਨਮੁਖ, ਜਿਹੜੇ ਕਿ ਐਨਰਜੀ ਦੇ ਰੂਪ 'ਚ ਉਸ ਸੂਖਮ ਸੰਸਾਰ ਤੋਂ ਸਾਡੇ ਦਰਾਂ ਵੱਲ ਫੇਰਾ ਪਾਉਣ ਆਏ ਸੀ ਸਾਨੂੰ ਅਸੀਸਾਂ ਦੇਣ, ਜਿਨ੍ਹਾਂ ਨੇ ਤਾਂ ਉਹਨਾਂ ਦੀ ਦੋ ਚੂਲੀਆਂ ਤਰਪਣ ਕਰਕੇ ਉਹਨਾਂ ਨੂੰ ਤ੍ਰਿਪਤ ਕਰਤਾ, ਉਹ ਤਾਂ ਹੋ ਜਾਣਗੇ ਅਸੀਸਾਂ ਦੇ ਹੱਕਦਾਰ। ਬਾਕੀ ਫਿਰ ਕਰਿਓ ਅਗਲੇ ਸਾਲ ਇੰਤਜ਼ਾਰ। ਦੇਖੋ, ਜਿਹੜੇ ਵਸਤਰ ਹੈ ਨਾ, ਇਹ ਕੱਪੜੇ ਸੂਖਮ ਰੂਪ 'ਚ ਪਿੱਤਰਾਂ ਨੂੰ ਆਰਾਮ ਦਿੰਦੇ ਆ ਤੇ ਆਸਰਾ ਦਿੰਦੇ ਆ। ਦੁਨਿਆਵੀ ਚੀਜ਼ਾਂ ਦੇ ਉਹ ਭੁੱਖੇ ਨਹੀਂ ਆ, ਇਹ ਸੂਖਮ ਰੂਪ 'ਚ ਚੀਜ਼ਾਂ ਉਹਨਾਂ ਨੂੰ ਜਾਣੀਆਂ। ਚੌਥੀ ਵਸਤੂ ਜੋ ਤੁਹਾਡੇ ਵੱਲੋਂ ਦੇਣੀ ਬਣਦੀ ਹੈ, ਕਰ ਦਿਓ ਜੀ, ਕਿਉਂਕਿ ਸਰਵਪਿਤਰੀ ਮੱਸਿਆ ਇਸ ਵੇਲੇ। ਦੀਪਦਾਨ ਸ਼ਾਮ ਨੂੰ ਕਰਨਾ ਤੁਸੀਂ। ਸ਼ਾਮ ਜਦੋਂ ਹੋਣੀ ਹੈ ਸਰਵਪਿਤਰੀ ਮੱਸਿਆ ਦੀ, ਸੂਰਜ ਅਸਤ ਹੋ ਜਾਣਾ, ਤਾਂ ਪਾਣੀ ਦੇ ਸਰੋਤ ਕੋਲ ਜਿੱਥੇ ਪਾਣੀ ਜਮ੍ਹਾਂ ਹੈ ਸਾਫ ਸੁਥਰਾ, ਜੇ ਨਹੀਂ ਤਾਂ ਫਿਰ ਘਰ ਦੇ ਬਾਹਰ ਹੀ ਤੁਸੀਂ ਦੀਵਾ ਜਗਾਉਣਾ ਨਹੀਂ ਭੁੱਲਣਾ। ਦੀਵਾ ਪ੍ਰਤੀਕ ਹੈ ਰਾਹ ਰੌਸ਼ਨ ਕਰਨ ਦਾ। ਇਹ ਜਗ ਰਿਹਾ ਦੀਵਾ ਰਾਹ ਪ੍ਰਕਾਸ਼ਿਤ ਕਰੇਗਾ, ਜਿਸ ਦੀ ਰੌਸ਼ਨੀ ਆਤਮਾਵਾਂ ਤੱਕ ਪਹੁੰਚਦੀ ਹੈ। ਪੰਜਵੀਂ ਵਸਤੂ ਤੁਹਾਡਾ ਸੰਕਲਪ। ਇਹ ਇਮੋਸ਼ਨਸ ਨਾਲ, ਇਹ ਅੰਤਰਾਤਮਾ ਦੇ ਜਜ਼ਬਾਤਾਂ ਨਾਲ ਤੇ ਤੁਹਾਡੀਆਂ ਭਾਵਨਾਵਾਂ ਨਾਲ ਸੰਬੰਧਿਤ ਹੈ। ਸ਼ਾਂਤ ਬਹਿਣਾ ਸਰਵਪਿਤਰੀ ਮੱਸਿਆ ਨੂੰ, ਸ਼ਾਂਤ ਕੋਸ਼ਿਸ਼ ਕਰੋ ਆਪਣੇ ਮੋਬਾਈਲ ਸਾਈਡ ਤੇ, ਟੀਵੀ ਆਫ, ਘਰ ਦੇ ਕੰਮ ਕਾਰ ਨਿਬੇੜ ਲਓ, ਸਾਰਾ ਪਰਿਵਾਰ ਬੈਠੋ, ਕਿਉਂਕਿ ਸਭ ਦੀ ਅਰਦਾਸ ਜ਼ਰੂਰੀ ਹੈ, ਪ੍ਰੇਅਰ ਜ਼ਰੂਰੀ ਹੈ। ਸ਼ਾਂਤ ਬੈਠਣਾ, ਪਿੱਤਰਾਂ ਲਈ ਸ਼ਾਂਤੀ ਦਾ ਥਾਟ ਜਪਣਾ, ਕੋਈ ਆਪਣੇ ਧਰਮ ਅਨੁਸਾਰ। ਮੈਂ ਵੈਸੇ ਬਹੁਤ ਹੁਣ ਤੱਕ ਬੀਜ ਮੰਤਰ ਦੱਸਦੇ ਸੀ, ਓਮ ਪਿਤਰਭਿਓ ਨਮੋ ਹੀ ਕਰ ਲਓ, ਇਹ ਜਾਪ ਜਪ ਲਓ। ਮਨੋਂ ਕੀਤੀ ਜਿਹੜੀ ਵੀ ਸਮਰਪਣ ਭਾਵਨਾ ਨਾਲ ਤੁਸੀਂ ਸੰਕਲਪ ਲੈਂਦੇ ਹੋ ਤਾਂ ਉਹ ਸਿੱਧੀ ਉਹਨਾਂ ਤੱਕ ਪਹੁੰਚਦੀ ਹੈ। ਇਹ ਜ਼ਰੂਰ ਯਾਦ ਰੱਖਿਓ, ਅੱਜ ਦਾ ਦਿਨ ਜਦੋਂ ਸਵੇਰ ਚੜ੍ਹਨੀ ਆ, ਅੱਜ ਦੀ ਰਾਤ ਤੋਂ ਸ਼ੁਰੂ ਹੋ ਕੇ ਕੱਲ੍ਹ ਤੱਕ ਸਰਵਪਿਤਰੀ ਮੱਸਿਆ ਤੱਕ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਨਾ ਕਰ ਦਿਓ। ਅੱਜ ਤੁਸੀਂ ਮਾਸਾਹਾਰ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ, ਪਿਆਜ਼ ਲਸਣ ਵਾਲਾ ਤੁੜਕਾ ਨਾ ਲਗਾਇਓ। ਸਿੰਪਲ ਹੈ, ਰਿਫਾਇੰਡ 'ਚ ਲੂਣ ਮਿਰਚ ਮਸਾਲਾ ਹਲਦੀ ਪਾਓ, ਬੜਾ ਸਵਾਦ ਭੋਜਨ ਤਿਆਰ ਹੋ ਜਾਂਦਾ। ਗੱਲ ਫਿਰ ਮੇਰੀ ਉੱਥੇ ਨਿਬੜਨੀ ਹੈ ਕਿ ਕਿਸ ਭਾਵਨਾ ਨਾਲ ਤੁਸੀਂ ਉਸਨੂੰ ਤਿਆਰ ਕਰ ਰਹੇ ਹੋ। ਗੁੱਸੇ ਨਾਲ ਤਿਆਰ ਕਰ ਰਹੇ ਹੋ, ਜ਼ਹਿਰ ਬਣ ਜਾਣਾ ਖਾਣ ਵਾਲਿਆਂ ਦੇ ਅੰਦਰ ਜਾ ਕੇ। ਪਿਆਰ ਨਾਲ ਤਿਆਰ ਕਰ ਰਹੇ ਹੋ ਤਾਂ ਉਹ ਅੰਮ੍ਰਿਤ ਵਾਂਗ ਅਸਰ ਕਰੇਗਾ। ਹਰਸ਼ੋੱਲਾਸ ਵਾਲੀਆਂ ਗਤੀਵਿਧੀਆਂ ਰੋਕ ਦਿਓ, ਨੱਚਣਾ, ਗਾਉਣਾ, ਪਾਰਟੀ ਸ਼ਾਰਟੀ, ਫੰਕਸ਼ਨ ਸਾਰਾ ਜਰਾ ਛੱਡ ਦਿਓ। ਕੁਝ ਘੰਟਿਆਂ ਦੀ ਤਾਂ ਗੱਲ ਹੈ। ਇਹ ਦਿਨ ਗੰਭੀਰਤਾ ਤੇ ਸ਼ਰਧਾ ਦਾ ਆ। ਹੁਣ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, ਕਿ ਕੀ ਤੁਸੀਂ ਇਹ ਪੰਜੋਂ ਵਸਤੂਆਂ ਮੇਰੇ ਦੱਸਣ ਤੋਂ ਪਹਿਲਾਂ ਅਰਪਿਤ ਕਰ ਦਿੱਤੀਆਂ ਸੀ ਤੇ ਜਾਂ ਕੋਈ ਚੀਜ਼ ਅਜੇ ਇਹਨਾਂ ਚੋਂ ਰਹਿੰਦੀ ਆ? ਲਿਸਟ ਕ੍ਰਾਸ ਚੈੱਕ ਕਰ ਲਓ, ਕਮੈਂਟ ਕਰਕੇ ਆਪਣਾ ਮੈਨੂੰ ਜਵਾਬ ਜ਼ਰੂਰ ਦੇ ਦਿਓ ਤਾਂ ਜੋ ਹਰ ਕੋਈ ਸਿੱਖ ਲਵੇ ਤੇ ਉਸ ਨੂੰ ਲਾਭ ਮਿਲੇ। ਇਹ ਕੁਝ ਘੰਟੇ ਬਾਕੀ ਆ, ਫਿਰ ਪਿਤਰ ਲੋਕ ਦੀ ਯਾਤਰਾ ਆਪਣੀ ਆਰੰਭ ਹੋ ਜਾਣੀ ਹੈ, ਉਹ ਜਾ ਚੁੱਕੇ ਹੋਣਗੇ। ਅਸੀਂ ਫਿਰ ਆਪਣੇ ਕੰਮਾਂ ਕਾਰਾਂ 'ਚ ਮਸਤ ਹੋ ਜਾਣਾ, ਜਿਹੜੇ ਦੁਨਿਆਵੀ ਤਾਮਝਾਮ ਆ ਗ੍ਰਸਤ ਜੀਵਨ ਦੇ ਜਾਂ ਇਸ ਭੌਤਿਕ ਜਗਤ ਦੇ ਰੰਗ ਤਮਾਸ਼ਿਆਂ 'ਚ ਅਸੀਂ ਫਿਰ ਮਸਤ ਹੋ ਕੇ ਰਹਿ ਜਾਣਾ, ਉਹਨਾਂ ਨੂੰ ਭੁੱਲ ਭੁਲਾ ਜਾਣਾ। ਅਗਲਾ ਸਾਲ ਆਏਗਾ ਤਾਂ ਫਿਰ ਦੇਖ ਲਾਂਗੇ। ਮਤਲਬ ਪ੍ਰਸਤ ਆ ਨਾ ਅਸੀਂ। ਤੇ ਜੇ ਤੁਸੀਂ ਇਹ ਪੰਜ ਵਸਤੂਆਂ ਅਰਪਿਤ ਕਰ ਲੈਂਦੇ ਹੋ ਤਾਂ ਸਾਲ ਭਰ ਉਹਨਾਂ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਬਣੀ ਰਹੇਗੀ। ਤੇ ਇੱਕ ਗੱਲ ਹੋਰ ਯਾਦ ਰੱਖ ਲਿਓ ਮੇਰੀ, ਮੇਰੇ ਚੈਨਲ ਦੀ ਵੀਡੀਓ ਤੇ ਹਾਈਪ ਦੀ ਆਪਸ਼ਨ ਵੀ ਪ੍ਰੈਸ ਕਰਨਾ ਨਾ ਭੁੱਲਣਾ। ਬਰਾਏ ਮਿਹਰਬਾਨੀ ਹਾਈਪ ਦੀ ਆਪਸ਼ਨ ਦੇਖੋ, ਹਲਕਾ ਜਿਹਾ ਐਂ ਟੱਚ ਕਰਨਾ ਤੁਸੀਂ ਤੇ ਮੇਰੇ ਕੰਟੈਂਟ 'ਚ ਮੈਂ ਟੌਪ ਤੇ ਆਵਾਂਗੀ, ਹੈ ਨਾ, ਤਾਂ ਜੋ ਅੱਗੇ ਤੋਂ ਆਉਣ ਵਾਲੀਆਂ ਹਰ ਸਪਿਰਚੁਅਲ ਜਾਣਕਾਰੀਆਂ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਣ। ਸਬਸਕ੍ਰਾਈਬ ਕਰਨਾ ਚੈਨਲ Dr 13 Kaur ਨਾ ਭੁੱਲੋ। ਆਪ ਭੁੱਲ ਗਏ ਆ, ਬਾਕੀਆਂ ਨੂੰ ਯਾਦ ਕਰਾ ਦਿਓ ਆਪਣੇ ਸਰਕਲ ਦਿਆਂ ਲੋਕਾਂ ਤੋਂ। ਹੈਂ, ਮੈਂ ਡਾਕਟਰ 13 ਕੌਰ ਅਗਲੀ ਵੀਡੀਓ 'ਚ ਤੁਹਾਨੂੰ ਫਿਰ ਮਿਲਾਂਗੀ। ਇਹ ਪੰਜ ਕੰਮ ਕਰ ਦਿਓ ਪਲੀਜ਼, ਹੱਥ ਜੋੜ ਕੇ ਡਾਕਟਰ 13 ਕੌਰ ਦੀ ਬੇਨਤੀ ਆ। ਸਪੈਸ਼ਲ ਵੀਡੀਓ ਸਰਵਪਿਤਰੀ ਮੱਸਿਆ ਲਈ ਮੈਂ ਤੁਹਾਡੇ ਲਈ ਬਣਾਈ ਆ ਕਿ ਅੱਜ ਤੱਕ ਤੁਸੀਂ ਜੇ ਮੈਨੂੰ ਫੋਲੋ ਕਰਦਿਆਂ ਹੋਇਆਂ ਮੇਰੀ ਹਰ ਵੀਡੀਓ ਦਾ ਸਤਿਕਾਰ ਕੀਤਾ ਔਰ ਉਸ ਵਿੱਚ ਦੱਸੀ ਗਈਆਂ ਚੀਜ਼ਾਂ ਮੁਤਾਬਕ ਤੁਸੀਂ ਆਪਣੇ ਪਿੱਤਰ ਨੂੰ ਖੁਸ਼ ਕੀਤਾ, ਸਰਬ ਪਿੱਤਰਾਂ ਅੱਗੇ ਅਰਦਾਸ ਕੀਤੀ, ਲੱਗੇ ਰਹੇ, ਮੈਨੂੰ ਪਤਾ, ਮੈਨੂੰ ਫੋਨ ਆਏ, ਮੈਨੂੰ ਕਮੈਂਟ ਮਿਲੇ, ਸੋ ਤੁਸੀਂ ਕੀਤਾ ਬਹੁਤ ਵਧੀਆ, ਤੁਹਾਡਾ ਧੰਨਵਾਦ ਆ। ਤੁਹਾਡੀਆਂ ਝੋਲੀਆਂ 'ਚ ਸੱਤੇ ਖੈਰਾਂ। ਸੋ ਇਹ ਵੀ ਪੰਜ ਕੰਮ ਕਰ ਲਓ ਤੇ ਜੇ ਕੋਈ ਰਹਿੰਦਾ ਤਾਂ ਫਿਰ ਸੰਪੂਰਨਤਾ ਦੇ ਨਾਲ ਹੀ ਸਮਾਪਤੀ ਹੋਏਗੀ। ਬਹੁਤ ਸਾਰੀਆਂ ਦੁਆਵਾਂ ਦੇ ਨਾਲ ਮਿਲਾਂਗੇ ਕੱਲ੍ਹ। Till then, bye bye.